ਖੜ੍ਹੇ ਹਾਂ। ਇਹ ਹੈ ਫਲੱਡ ਕੰਟਰੋਲ ਰੂਮ ਤੇ ਜਿੱਥੇ ਕਿ ਲੇਬਰ ਵੱਲੋਂ ਜਿਹੜੀਆਂ ਬੋਰੀਆਂ ਮਿੱਟੀ ਦੀਆਂ ਭਰੀਆਂ ਜਾ ਰਹੀਆਂ, ਤੁਸੀਂ ਦੇਖ ਰਹੇ ਹੋ। ਸੋ ਤੁਸੀਂ ਦੇਖ ਰਹੇ ਹੋ ਬੂਟੀ ਕਿਵੇਂ ਕੱਢੀ ਜਾ ਰਹੀ ਆ ਤੇ ਜਿਹੜੀ ਇਹ ਬੂਟੀ ਆ ਪਿੱਛੋਂ ਆਈ ਹੈ ਜੀ ਤੇ ਇੱਥੇ ਇਕੱਠੀ ਹੋ ਗਈ। ਮੈਂ ਖੜ੍ਹਾ ਹਾਂ ਪਟਿਆਲਾ ਦਾ ਵੱਡੀ ਨਦੀ ਦੇ ਪੁਲ ਤੇ। ਤੇ ਜਿਹੜੇ ਆਹ ਲੇਬਰ ਵਾਲੇ ਤੁਸੀਂ ਦੇਖ ਸਕਦੇ ਹੋ ਥੱਲੇ ਵੀ ਉਤਰੇ ਹੋਏ ਨਦੀ ਦੇ ਵਿੱਚ। ਸੋ ਮੈਂ ਖੜ੍ਹਾ ਵੱਡੀ ਨਦੀ ਪਟਿਆਲੇ ਦੇ ਉੱਤੇ ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਤੁਹਾਨੂੰ ਨਦੀ ਦਾ ਜਿਹੜਾ ਵਹਾਅ, ਬੂਟੀ ਕਿੰਨੀ ਕੁ ਆ, ਉਹ ਤੁਹਾਨੂੰ ਦਿਖਾਵੇ। ਸੋ ਦੇਖ ਰਹੇ ਹੋ ਤੁਸੀਂ ਬੂਟੀ ਕਿਵੇਂ ਪਿੱਛੋਂ ਜਿਹੜੀ ਆ ਉਹ ਆ ਰਹੀ ਆ ਤੇ ਇਹੀ ਜਿਹੜੀ ਆ ਪਾਣੀ ਨੂੰ ਰੋਕਦੀ ਹੈਗੀ। ਅੱਗੇ ਜਾ ਕੇ ਚੱਲਾਂਗੇ ਆਪਾਂ, ਦਿਖਾਵਾਂਗੇ। ਸੋ ਪੁਲ ਦੇ ਆਪਾਂ ਦੂਸਰੇ ਪਾਸੇ ਵੀ ਆ ਗਏ ਆ ਤੇ ਆਹ ਦੇਖੋ ਤੁਸੀਂ ਬੂਟੀ ਕਿਵੇਂ ਭੱਜੀ ਆ ਰਹੀ ਹੈ ਜੀ। ਤੇ ਉਹ ਪਿੱਛੋਂ ਵੀ ਦੇਖੋਗੇ ਤੁਸੀਂ, ਮੈਂ ਜ਼ੂਮ ਕਰਕੇ ਦਿਖਾ ਦਿੰਦਾ। ਆਹ ਲਓ, ਬੂਟੀ ਬੂਟੀ ਆ ਜੀ। ਤੇ ਫਿਰ ਅੱਗੇ ਜਾ ਕੇ ਇਹ ਪਾਣੀ ਰੁਕਣ ਦਾ ਸਾਧਨ ਬਣ ਜਾਂਦੀ ਆ। ਸੋ ਪੁਲ ਦੇ ਅਗਲੇ ਪਾਸੇ ਵੀ ਚੱਲਾਂਗੇ, ਤੁਹਾਨੂੰ ਦਿਖਾਵਾਂਗੇ। ਸਾਹਮਣੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਮੈਂ ਇੱਥੇ ਰਾਜਪੁਰਾ ਰੋਡ ਦੇ ਉੱਪਰ ਖੜ੍ਹਾ ਜੀ। ਸੋ ਜਿਹੜੀ ਇਹ ਰੋਡ ਜਾ ਰਹੀ ਹੈ ਭੇਵਾ ਕੈਥਲ ਚੀਕਾ ਨੂੰ ਜਿਹੜੀ ਇਹ ਜਾ ਰਹੀ ਆ, ਤੇ ਆਹ ਵੇਖ ਲਓ ਸਕਦੇ ਹੋ, ਬੜੀ ਨਦੀ ਦੇ ਉੱਤੇ ਆਪਾਂ ਖੜ੍ਹੇ ਹਾਂ। ਇਹ ਹੈ ਫਲੱਡ ਕੰਟਰੋਲ ਰੂਮ ਤੇ ਜਿੱਥੇ ਕਿ ਲੇਬਰ ਵੱਲੋਂ ਜਿਹੜੀਆਂ ਬੋਰੀਆਂ ਮਿੱਟੀ ਦੀਆਂ ਭਰੀਆਂ ਜਾ ਰਹੀਆਂ, ਤੁਸੀਂ ਦੇਖ ਰਹੇ ਹੋ ਕਿਵੇਂ ਇਹਨਾਂ ਦੀ ਭਰੋ ਭਰਾਈ ਹੋ ਰਹੀ ਹੈ ਵੀ ਕਿਸੇ ਵੇਲੇ ਵੀ ਐਮਰਜੈਂਸੀ ਤੇ ਲੋੜ ਪੈਣ ਤੇ ਇਹਦਾ ਉਪਯੋਗ ਕੀਤਾ ਜਾਵੇ। ਪ੍ਰਸ਼ਾਸਨ ਵੱਲੋਂ ਜਿਹੜੀ ਆ JCB ਇੱਥੇ ਵੀ ਇੱਕ ਖੜ੍ਹਾਈ ਹੋਈ ਆ। ਸੋ ਤੁਸੀਂ ਦੇਖ ਰਹੇ ਹੋ, ਵਾਕਿਆ ਹੈ ਜਿਹੜਾ ਕੋਈ ਘਬਰਾਉਣ ਦੀ ਲੋੜ ਨਹੀਂ, ਇੰਨਾ ਉੱਪਰ ਪਾਣੀ ਨਹੀਂ ਹੈਗਾ ਵੀ ਤਾਂ ਜੋ ਸ਼ਹਿਰ ਨੂੰ ਜਾਂ ਹੋਰ ਪਿੰਡਾਂ ਨੂੰ ਜਿਹੜਾ ਨੁਕਸਾਨ ਪਹੁੰਚੇ ਇਹਦਾ। ਕਿੱਥੋਂ ਆਏ ਵੀਰੇ?
ਆਪਾਂ ਇੱਥੋਂ ਜੀ, ਰਿਸ਼ੀ ਕਲੋਨੀ ਤੋਂ।
ਅੱਛਾ, ਤੁਹਾਡੇ ਇੱਧਰ ਪਾਣੀ ਪੂਣੀ ਤਾਂ ਨਹੀਂ, ਇਹ ਨਦੀ ਮਾਰ ਕਰਦੀ ਹੈ, ਦੱਸੋ ਪਹਿਲਾਂ।
ਸਰ, ਇਸ ਵਾਰੀ ਹਾਲੇ ਤੱਕ ਤਾਂ ਕੋਈ ਪਾਣੀ ਨਹੀਂ ਹੈਗਾ।
ਪਿਛਲੇ ਵਾਰ ਆਇਆ ਸੀਗਾ?
23 ਚ ਜ਼ਰੂਰ ਆਇਆ ਜੀ, ਸਾਡੇ ਆਪਣੇ ਘਰ ਦੇ ਵਿੱਚ 5 ਫੁੱਟ ਪਾਣੀ ਸੀ।
ਹਾਂ, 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 ਨਹੀਂ, ਪਿਛਲੇ ਸਾਲ ਵੀ ਆਇਆ ਸੀ।
ਪਿਛਲੇ ਸਾਲ ਨਹੀਂ ਸਰ ਆਇਆ।
ਅੱਛਾ, ਪਿਛਲੇ ਸਾਲ ਨਹੀਂ, ਉਹ ਤੋਂ ਪਿਛਲੇ ਸਾਲ ਆਇਆ, 23 ਚ ਆਇਆ ਸੀ। ਹਾਂ, ਸੌਰੀ, ਠੀਕ ਆ। ਤੇ ਹੁਣ ਇਸ ਵੇਲੇ ਬਚਾਅ ਹੈਗਾ?
ਇਸ ਵੇਲੇ ਬਚਾਅ ਜ਼ਰੂਰ।
ਕਹਿੰਦੇ ਆ ਬੂਟੀ ਜਿਹੜੀ ਆ ਪਾਣੀ ਰੋਕ ਲੈਂਦੀ ਆ, ਜਿਹੜੀ ਆ ਦੇਖ ਚੱਲ ਰਹੀ ਆ।
ਸਰ, ਬੂਟੀ ਪਾਣੀ ਜ਼ਰੂਰ ਰੋਕ ਲੈਂਦੀ ਆ, ਤੁਸੀਂ ਇਸ ਤੋਂ ਅਗਲੇ ਪੁਲ ਤੇ ਜਾਓਗੇ ਨਾ।
ਅੱਛਾ ਜੀ, ਹਾਂ, ਮੈਂ ਉਧਰ ਹੀ ਚੱਲਿਆ, ਪਬਲਿਕ ਨੂੰ ਦਿਖਾਵਾਂਗੇ ਵੀ ਬੂਟੀ ਕਿੰਨੀ ਕੁ ਆ, ਉੱਥੇ ਕਹਿੰਦੇ ਕਾਫੀ ਇਕੱਠੀ ਹੋਈ ਵੀ ਆ।
ਬਹੁਤ ਬੂਟੀ ਇਕੱਠੀ ਹੋਈ, ਉਹ ਵਿਚਾਰੇ ਜਿੰਨੀ ਕੁ ਕੱਢਦੇ ਨੇ, ਓਨੀ ਕੁ ਹੋਰ ਹੋ ਜਾਂਦੀ ਹੈ।
ਅੱਛਾ ਜੀ।
ਇਹ ਅੱਜ 103 ਦਿਨ, 5 ਦਿਨ ਪਹਿਲਾਂ ਕਰਦੇ, ਅੱਛਾ, ਤਾਂ ਇਹੋ ਜਿਹੀ ਸਿਚੁਏਸ਼ਨ
ਇਹੋ ਜਿਹੀ ਸਥਿਤੀ ਪੈਦਾ ਨਾ ਹੁੰਦੀ ਹੜ੍ਹਾਂ ਵਾਲੀ।
ਜੀ ਸਰ ਜੀ।
ਤੇ ਸੋ ਵੈਸੇ ਪਾਣੀ ਤਾਂ ਇੰਨਾ ਨਹੀਂ ਚੜ੍ਹਿਆ ਹੈਗਾ ਇਸ ਵਾਰ?
ਪਾਣੀ ਇਸ ਵਾਰੀ ਨਹੀਂ ਚੜ੍ਹਿਆ ਸਰ, ਜੇ ਪਿੱਛੋਂ ਕੋਈ ਟੁੱਟਦਾ ਕੁਛ ਜਾਂ ਕੋਈ
ਹਾਂ, ਮੈਂ ਬੂਟੀ ਰੋਕ ਸਕਦੀ ਆ।
ਤਾਂ ਬੂਟੀ ਹੋਰ ਉਹਨੂੰ ਪਾਣੀ ਨੂੰ ਰੋਕ ਲੂਗੀ ਜੀ, ਉਹੀ ਪਾਣੀ ਸਾਡੇ ਘਰਾਂ 'ਚ ਹੀ ਵੜਨਾ। ਜੇ ਇਹ ਪਹਿਲਾਂ ਪ੍ਰਬੰਧ ਕਰੇ ਹੋਏ ਹੁੰਦੇ, ਬੂਟੀ ਅੱਜ ਤੋਂ ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਸਾਫ਼ ਕੀਤੀ ਹੁੰਦੀ, ਜੀ, ਚੰਗੀ ਤਰ੍ਹਾਂ, ਜੀ, ਤਾਂ ਇਹੋ ਜਿਹੀ ਸਿਚੁਏਸ਼ਨ ਨਾ ਹੁੰਦੀ।
ਹਾਂਜੀ, ਹਾਂਜੀ।
ਕਰੀ ਜ਼ਰੂਰ ਆ ਇਹਨਾਂ ਨੇ ਸਾਫ਼, ਪਰ ਉਸ ਹੱਦ ਤੱਕ ਨਹੀਂ ਕਰੀ ਵੀ ਇਹੋ ਜਿਹੀ ਸਿਚੁਏਸ਼ਨ ਨਾ ਪੈਦਾ ਹੋ ਸਕੇ।
ਪਰ ਇੰਨਾ ਸਫਾਈ ਨਹੀਂ ਹੋਈ। ਕੀ ਨਾਂ ਤੁਹਾਡਾ ਸੀ?
ਮੇਰਾ ਨਾਮ ਅਰਸ਼ਦੀਪ ਸਿੰਘ ਆ ਸਰ।
ਕੀ ਕੰਮ ਕਰਦੇ ਹੋ ਵੀਰ ਜੀ?
ਮੇਰਾ ਸਰ ਕਮਰਸ਼ੀਅਲ ਏਸੀਆਂ ਦਾ ਕੰਮ ਹੈ ਜੀ।
ਅੱਛਾ, ਅੱਛਾ, ਅੱਛਾ। ਤੁਸੀਂ ਵੀ ਕਾਕਾ ਜੀ ਇੱਧਰ ਹੀ ਰਹਿੰਦੇ ਹੋ?
ਹਾਂਜੀ।
ਅੱਛਾ, ਤੁਹਾਡੇ ਘਰ ਵੱਲ ਕੀ ਸਿਚੁਏਸ਼ਨ ਆ ਪਾਣੀ ਦੀ? ਕੋਈ ਹੈ ਤਾਂ ਨਹੀਂ ਹੜ੍ਹ ਦੀ ਸਥਿਤੀ ਇਹ ਜੀ?
ਇਕੱਠੇ ਹੀ ਨੇ ਜੀ ਸਾਡੇ ਘਰ ਨਾਲ।
ਅੱਛਾ, ਘਰ ਨਾਲ ਰਿਸ਼ੀ ਕਲੋਨੀ ਚ?
ਜੀ ਸਰ।
ਠੀਕ, ਠੀਕ, ਠੀਕ। ਇਹ ਸਨ ਇੱਥੋਂ ਦੇ ਵਾਸੀ ਪਟਿਆਲਾ ਦੇ, ਜਿਨ੍ਹਾਂ ਦੇ ਘਰ ਇਹ ਕਿਨਾਰੇ ਤੇ ਰਹਿੰਦੇ ਨੇ, ਪੈਂਦੇ ਨੇ ਜੀ। ਇਹ ਜਿਹੜੇ ਕਿਨਾਰੇ ਤੇ ਰਿਸ਼ੀ ਕਲੋਨੀ ਹੋ ਗਈ, ਇਹ ਸਾਰੀਆਂ ਇੱਧਰ ਪਾਣੀ ਦੀ ਮਾਰ ਹੇਠ ਆ ਜਾਂਦੀਆਂ ਜਦੋਂ ਇਹ ਜਿਹੜਾ ਓਵਰ ਹੋ ਜਾਂਦਾ ਹੈ ਰਿਵਰ। ਤੇ ਇਹ ਹੈ ਬੜੀ ਨਦੀ ਪਟਿਆਲਾ ਦੀ।
ਫਾਟਕ ਖੋਲ੍ਹਣੇ ਚਾਹੀਦੇ ਆ ਇਹਨਾਂ ਨੂੰ।
ਸੋ ਇਹ ਤੁਸੀਂ ਦੇਖ ਰਹੇ ਹੋ ਬੂਟੀ। ਆਪਾਂ ਅੱਗੇ ਵੀ ਚੱਲਾਂਗੇ, ਤੁਹਾਨੂੰ ਜਿੱਥੇ ਵੀਰ ਜੀ ਹੁਣੀ ਕਹਿ ਰਹੇ ਵੀ ਅੱਗੇ ਵੀ ਜਿਹੜਾ ਉਹ ਤਾਂ ਕਾਫੀ ਬੂਟੀ ਇਕੱਠੀ ਹੋਈ ਆ, ਆਪਾਂ ਉਹ ਵੀ ਤੁਹਾਨੂੰ ਜਿਹੜਾ ਉੱਥੇ ਦਾ ਦਿਖਾਵਾਂਗੇ ਵੀ ਕਿਸ ਤਰ੍ਹਾਂ ਉੱਥੇ ਜਿਹੜੀ ਲੇਬਰ ਕੰਮ ਕਰ ਰਹੀ ਆ। ਤੇ ਚੱਲਦੇ ਹਾਂ ਆਪਾਂ ਅੱਗੇ। ਸੋ ਆਪਾਂ ਜਿਹੜਾ ਅੱਜ ਕੱਲ੍ਹ ਹੜ੍ਹ ਚੱਲ ਰਹੇ ਆ, ਉਹਦੇ ਲਈ ਆਪਾਂ ਦੇਖ ਰਹੇ ਹਾਂ ਪਟਿਆਲਾ ਦੀ ਨਦੀ ਦਾ ਜਿਹੜਾ ਜਾਇਜ਼ਾ ਲਵਾਂਗੇ। ਤੇ ਪਟਿਆਲਾ ਦੀ ਨਦੀ ਦੇ ਆਪਾਂ ਬੜੀ ਨਦੀ ਦੇ ਉੱਤੇ ਖੜ੍ਹੇ ਆ ਜੀ। ਆ ਸਾਹਮਣੇ ਜਿਹੜੀ ਆ ਚੰਡੀਗੜ੍ਹ ਤੋਂ ਰੋਡ ਆ ਰਹੀ ਆ ਤੇ ਇਹ ਪਟਿਆਲਾ ਨੂੰ ਜਿਹੜੀ ਰੋਡ ਜਾ ਰਹੀ ਆ ਜੀ। ਆਪਾਂ ਖੜ੍ਹੇ ਆ ਬਿਲਕੁਲ ਵੱਡੀ ਨਦੀ ਦੇ ਉੱਤੇ। ਤੁਸੀਂ ਦੇਖ ਰਹੇ ਹੋ ਵੀ ਅੱਗੇ ਵੀ JCB, ਉਹ ਦਿਖਾਵਾਂਗੇ ਤੁਹਾਨੂੰ, ਸੈਂਟਰ 'ਚ ਜਾ ਕੇ ਦਿਖਾਵਾਂਗੇ। ਆਹ ਦੇਖੋ ਕਿਵੇਂ ਜਿਹੜੀ ਬੂਟੀ ਆ ਤਰਦੀ ਆ ਰਹੀ ਆ। ਆਹ ਦੇਖੋ ਦੂਰ ਦੂਰ ਤੱਕ ਜਿਹੜੀ ਬੂਟੀ ਆ ਜੀ ਇਹ ਤਰ ਰਹੀ ਆ। ਤੇ ਆਹ ਬੂਟੀ ਦੇਖ ਸਕਦੇ ਹੋ ਤੁਸੀਂ, ਕਾਫੀ ਤਰੀ ਜਾ ਰਹੀ ਆ। ਤੇ ਜਿਹੜਾ ਜਦੋਂ ਪਿਛਲੇ ਵਾਰ ਪਾਣੀ ਆਇਆ ਸੀ, ਜਿਵੇਂ ਆਹ ਟੈਂਕ ਬਣਿਆ, ਇਹ ਤੋਂ ਵੀ ਉੱਤੇ ਚਲਿਆ ਗਿਆ ਸੀਗਾ। ਸਾਰਾ ਜਿਹੜਾ ਏਰੀਆ SST ਨਗਰ ਵਾਲਾ ਇਹ ਡੁੱਬ ਗਿਆ ਸੀਗਾ। ਇਸ ਵੇਲੇ ਅੱਜ ਕੁਛ ਧੁੱਪ ਵੀ ਨਿਕਲੀ ਆ ਤੇ ਪਾਣੀ ਦਾ ਜਿਹੜਾ ਫਲੋ ਥੋੜ੍ਹਾ ਹੈਗਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ, 4 ਦੇ ਕੋਲੇ ਚੱਲ ਰਿਹਾ ਹੈ। 4, 5, 6, 7, 8, 9, 10, 11, 12, 13, ਉੱਪਰ ਨੂੰ ਕੈਮਰਾ ਨਹੀਂ ਜਾ ਸਕਦਾ। 13 ਤੱਕ ਮੈਨੂੰ, 12 ਤੱਕ ਦਿਖਾਈ ਦੇ ਰਿਹਾ ਜੀ, 13 ਤੱਕ ਇਹ ਲੈਵਲ ਇਸ ਵੇਲੇ ਪਾਣੀ ਦਾ ਉਹ ਚੱਲ ਰਿਹਾ ਹੈਗਾ। ਵੱਡੀ ਨਦੀ ਦਾ ਪੁਲ ਆ ਜੀ, ਇਹ ਪਟਿਆਲਾ ਰਾਜਪੁਰਾ ਰੋਡ ਦੇ ਉੱਤੇ ਸਥਿਤ ਆ। ਬਸ ਬੂਟੀ ਆ, ਬੂਟੀ ਅੱਗੇ ਜਾ ਕੇ ਇਕੱਠੀ ਹੋਈ ਜਾਂਦੀ ਆ। ਉਹ ਤੁਹਾਨੂੰ ਮੈਂ ਬਾਅਦ ਵਿੱਚ ਅੱਗੇ ਜਾ ਕੇ ਦਿਖਾਵਾਂਗਾ ਵੀ ਕਿੰਨੀ ਕੁ ਬੂਟੀ ਉੱਥੇ ਇਕੱਠੀ ਹੋਈ ਵੀ ਆ ਤੇ ਕਿੰਨੀਆਂ ਕੁ JCBs ਉਹ ਇੱਥੇ ਲੱਗੀਆਂ ਹੋਈਆਂ ਹਨ। ਸੋ ਜਿਵੇਂ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਹੜ੍ਹ ਜ਼ਿਆਦਾ ਆਏ ਹੋਏ ਆ। ਇਹ ਹੈ ਪਟਿਆਲਾ ਦੀ ਆਪਾਂ ਜਿਹੜੀ ਆ ਬੜੀ ਨਦੀ, ਉੱਥੇ ਖੜ੍ਹੇ ਆ, ਕਿਉਂਕਿ ਜਿਹੜੀ ਇਹ ਬੂਟੀ ਚੱਲ ਰਹੀ ਆ, ਤੁਸੀਂ ਦੇਖ ਰਹੇ ਹੋ, ਆਹ ਦੇਖੋ ਜਿਹੜੀ ਤਰ ਰਹੀ ਹੈ ਨਾਲ, ਇਹ ਅੱਗੇ ਜਾ ਕੇ ਨਾ ਰੁਕ ਜਾਂਦੀ ਹੈ, ਫਿਰ ਇਹ ਪਾਣੀ ਜਿਹੜੀ ਹੈ ਇਹ ਰੋਕ ਦਿੱਤੀ ਜਾਂਦੀ ਹੈ, ਪਾਣੀ ਜਿਹੜਾ ਰੁਕ ਜਾਂਦਾ ਹੈਗਾ। ਇਸ ਕਰਕੇ ਜਿਹੜਾ ਫਲੱਡ ਆਉਣ ਦੇ ਚਾਂਸ ਵੱਧ ਜਾਂਦੇ ਹੈਗੇ। ਜਦ ਕਿ ਪਾਣੀ ਰੁਕ ਜਾਏਗਾ ਤਾਂ ਆਟੋਮੈਟਿਕ ਜਿਹੜਾ ਪਾਣੀ ਨੇ, ਬੂਟੀ ਨੇ ਪਾਣੀ ਨੂੰ ਰੋਕ ਦੇਣਾ ਹੈਗਾ ਜੀ। ਤੇ ਆਹ ਦੇਖੋ, ਇਹ ਪਾਣੀ ਬਿਲਕੁਲ ਨਿਰੰਤਰ ਚੱਲਦਾ ਹੈ। ਆਪਾਂ ਅੱਗੇ ਚੱਲਾਂਗੇ, ਉੱਥੇ ਤੁਹਾਨੂੰ ਦਿਖਾਵਾਂਗੇ। ਉੱਥੇ ਜਿਹੜਾ ਪਾਣੀ ਆ, ਉੱਥੇ ਇਕੱਠਾ ਹੋਈ ਜਾ ਰਿਹਾ। ਬੂਟੀ ਜਿਹੜੀ ਆ, ਉਹ JCB ਮਸ਼ੀਨਾਂ ਲਗਾਤਾਰ ਕੱਢ ਰਹੇ ਆ। ਆਪਾਂ ਬਿਲਕੁਲ ਖੜ੍ਹੇ ਆ ਬਾਬਾ ਜੀ ਦੇ ਅਸਥਾਨ ਦੇ ਕੋਲੇ, ਵੱਡੀ ਨਦੀ।
ਦੇ ਉੱਪਰ। ਇਹ ਹੈ ਪੀਰ ਬਾਬਾ ਜੀ ਦਾ ਸਥਾਨ, ਬਿਲਕੁਲ ਨਦੀ ਦੇ ਨਾਲ। ਤੇ ਨਮਸਕਾਰ ਆ ਸਾਡੇ ਪੀਰਾਂ ਫਕੀਰਾਂ ਨੂੰ। ਤੇ ਆਹ ਦੇਖ ਸਕਦੇ ਹੋ ਤੁਸੀਂ, ਕਾਫੀ ਜਿਹੜਾ ਪਾਣੀ 'ਚ ਹੈਗਾ, ਲੇਕਿਨ ਜਿਹੜੀਆਂ ਅਫਵਾਹਾਂ ਫੈਲੀਆਂ ਜਾਂਦੀਆਂ, ਉਹ ਅਫਵਾਹਾਂ ਤੋਂ ਤੁਸੀਂ ਬਚੋ। ਤੇ ਕੋਈ ਇਸ ਤਰ੍ਹਾਂ ਦਾ ਇੱਥੇ ਗੱਲਬਾਤ ਨਹੀਂ ਹੈਗੀ ਵੀ ਹੜ੍ਹ ਦੀ ਸਥਿਤੀ ਬਣ ਜਾਵੇ। ਆਹ ਦੇਖੋ ਤੁਸੀਂ, ਜਿਹੜੀ ਆ ਬੂਟੀ ਲਗਾਤਾਰ ਉਹ ਚੱਲੀ ਆ ਰਹੀ ਹੈ ਜੀ। ਲਓ, ਤਰ ਰਹੀ ਹੈ, ਜਿਵੇਂ ਮੱਛੀਆਂ ਤਰ ਰਹੀਆਂ, ਐਵੇਂ ਬੂਟੀਆਂ ਜਿਹੜੀਆਂ ਤਰ ਰਹੀਆਂ ਨੇ। ਸੋ ਪੁਲ ਦੇ ਕੋਲ ਜਾਵਾਂਗੇ, ਜਿੱਥੇ ਦਿਖਾਵਾਂਗੇ ਤੁਹਾਨੂੰ, ਜਿੱਥੇ JCB ਜਿਹੜੀਆਂ ਉਹ ਜਿਹੜੀਆਂ ਬੂਟੀ ਨੂੰ ਉਹ ਲਗਾਤਾਰ ਕੱਢ ਰਹੀਆਂ। ਚੱਲਦੇ ਹਾਂ ਆਪਾਂ ਇੱਧਰ ਨੂੰ। ਸੋ ਤੁਸੀਂ ਦੇਖ ਰਹੇ ਹੋ ਬੂਟੀ ਕਿਵੇਂ ਕੱਢੀ ਜਾ ਰਹੀ ਆ। ਤੇ ਜਿਹੜੀ ਇਹ ਬੂਟੀ ਆ ਪਿੱਛੋਂ ਆਈ ਹੈ ਜੀ ਤੇ ਇੱਥੇ ਇਕੱਠੀ ਹੋ ਗਈ। ਮੈਂ ਖੜ੍ਹਾ ਹਾਂ ਪਟਿਆਲਾ ਦਾ ਵੱਡੀ ਨਦੀ ਦੇ ਪੁਲ ਤੇ। ਇਹ ਹੈ ਜਿਹੜਾ ਪਟਿਆਲਾ ਵੱਲੋਂ ਆਉਂਦਾ ਹੈਗਾ ਤੇ ਇਹ ਜਾ ਰਿਹਾ ਕੈਥਲ ਔਰ ਸਨੌਰ ਪਿਹੋਵਾ ਨੂੰ ਜਿਹੜਾ ਇਹ ਸੜਕ ਜਾ ਰਹੀ ਆ। ਬਿਲਕੁਲ ਆਪਾਂ ਉਸ ਨਦੀ ਦੇ ਪੁਲ ਦੇ ਉੱਤੇ ਖੜ੍ਹੇ ਆ। ਜਿਹੜੀ JCB ਆ ਉਹ ਆਹ ਦੇਖੋ ਬੂਟੀ ਨੂੰ ਕਿਵੇਂ ਜਿਹੜੀ ਇਹ ਕੱਢ ਰਹੀ ਆ ਜੀ। ਆਹ ਜਿਹੜੀ ਕੱਢੀ ਹੋਈ ਬੂਟੀ ਸਾਰੀ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਆ ਲੇਬਰ ਆ ਕਾਫੀ ਦਿਨ ਤੋਂ ਲੱਗੀ ਹੋਈ ਆ। ਉਹ ਦੇਖੋ ਥੱਲਿਓਂ, ਆਹ ਦੇਖੋ ਕਿਵੇਂ ਬੂਟੀ ਜਿਹੜੀ ਆ ਉਹ ਹਿਲਾ ਹਿਲਾ ਕੇ ਕੱਢੀ ਜਾਂਦੀ ਆ। ਤੇ ਆਹ ਲਓ ਜੀ, ਭਰ ਲਈ ਟਰਾਲੀ। ਸੋ ਮੈਂ ਦੂਰ ਤੋਂ ਦਿਖਾਵਾਂ ਤੁਹਾਨੂੰ, ਕਾਫੀ ਜਿਹੜੇ ਪਾਣੀ ਆਇਆ ਹੋਇਆ ਵਾ, ਉਹ ਇਹ ਬੂਟੀ ਦੇ ਕਰਕੇ ਜਿਹੜਾ ਪਾਣੀ ਇੱਥੇ ਰੁਕਿਆ ਹੋਇਆ। ਇਹ ਜਿਹੜੀ JCB ਹੈ, ਤੁਸੀਂ ਲਗਾਤਾਰ ਦੇਖ ਰਹੇ ਹੋ, ਇਹ ਕੰਮ ਤੇ ਲੱਗੀ ਹੋਈ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਕੱਢ ਕੇ। ਲਓ ਦੇਖੋ ਕਿੰਨੀ ਬੂਟੀ ਕੱਢਤੀ। ਇਹ ਵੀ ਜਿਹੜੇ ਆ ਢੇਰ ਜਿਹੜੇ ਆ ਬੂਟੀ ਦੇ ਲੱਗੇ ਪਏ ਆ। ਤੇ ਇੱਕ ਮਸ਼ੀਨ ਉਹ ਤੁਸੀਂ ਦੇਖ ਰਹੇ ਹੋ ਪਰਾਂ ਲੱਗੀ ਹੋਈ ਆ, ਉਹ ਵੀ ਜਿਹੜੀ ਬੂਟੀ ਕੱਢ ਰਹੀ ਆ। ਪਰਲੇ ਪਾਸੇ ਵੀ ਬੂਟੀ ਦਾ ਜਿਹੜਾ ਕਾਫੀ ਢੇਰ ਲੱਗਿਆ ਪਿਆ ਹੈਗਾ। ਆਹ ਦੇਖੋ, ਐਂ ਹਿਲਾ ਹਿਲਾ ਕੇ ਇਹਨਾਂ ਨੂੰ ਐਂ ਕੱਢਣਾ ਪੈਂਦਾ ਜੀ। ਸੋ ਇਹ ਜਿਹੜੀ ਪਟਿਆਲੇ ਦੀ ਨਦੀ ਆ, ਉਹ ਪਾਣੀ ਤੁਸੀਂ ਦੇਖੋ ਕਿਵੇਂ ਰੁਕਿਆ ਹੋਇਆ। ਉਹ ਪਾਣੀ ਜੇ ਨਿਕਲੀ ਜਾਵੇ ਤਾਂ ਨਾਲ ਨਾਲ ਫਿਰ ਇਹਦਾ ਇੰਨਾ ਨੁਕਸਾਨ ਨਹੀਂ ਹੋਊਗਾ। ਸਿਰਫ ਜਿਹੜੀ ਬੂਟੀ ਆ, ਇਹ ਨੁਕਸਾਨ ਉਹ ਕਰ ਰਹੀ ਆ।
ਸੋ ਜਿਹੜੇ ਪਟਿਆਲੇ ਦੇ ਰਿਹਾਇਸ਼ੀ ਨੇ ਸਾਰੇ ਇੱਥੇ ਦੇਖਣ ਆ ਰਹੇ ਵੀ ਕਿੰਨਾ ਕੁ ਪਾਣੀ ਆ, ਕਿੰਨਾ ਕੁ ਨਹੀਂ ਹੈਗਾ। ਸਾਹਮਣੇ ਜਿਹੜੀ ਆ ਉਹ ਬਾਈਪਾਸ ਹੈਗਾ, ਇਹ ਸਿੱਧਾ ਜਾਂਦਾ ਜੀ ਨਵੇਂ ਬੱਸ ਸਟੈਂਡ ਦੇ ਕੋਲੇ ਪਹੁੰਚਦਾ ਇਹ। ਆਹ ਵੀ ਤੁਹਾਨੂੰ ਮੈਂ ਜਿਹੜਾ ਢੇਰ ਦਿਖਾ ਚੁੱਕਿਆ ਹੈਗਾ ਤੇ ਲਗਾਤਾਰ ਜਿਹੜੀ ਮਸ਼ੀਨ ਮੈਂ ਕਾਫੀ ਦੇਰ ਤੋਂ ਖੜ੍ਹਾ ਦੇਖ ਰਿਹਾ ਤੇ ਇਹ ਹੈ ਇੱਥੇ ਦੀ ਅਪਡੇਸ਼ਨ। ਤੇ ਬਾਕੀ ਜਿਹੜੀਆਂ ਅਫਵਾਹਾਂ ਫੈਲਾਉਂਦੇ ਆ, ਤੁਸੀਂ ਅਫਵਾਹਾਂ ਤੋਂ ਬਚੋ। ਤੇ ਲਗਾਤਾਰ ਜਿਹੜੇ ਆ ਪ੍ਰਸ਼ਾਸਨ ਆ ਜਿਹੜਾ ਕੰਮ ਬੂਟੀ ਕੱਢਣ ਦਾ ਉਹ ਹੋ ਰਿਹਾ ਹੈਗਾ, ਜਿਹੜੀ ਪਿੱਛੋਂ ਆ ਕੇ ਇੱਥੇ ਇਕੱਠੀ ਹੋਈ ਹੈਗੀ ਹੈ ਜੀ। ਇਹ ਹੈ ਪਿਹੋਵਾ ਸਨੌਰ ਚੀਕਾ, ਜਿਹੜੀ ਇਹ ਸਾਹਮਣੇ ਰੋਡ ਜਾ ਰਹੀ ਹੈ ਜੀ। ਸੋ ਇੱਧਰ ਤੁਸੀਂ ਬਾਜ਼ਾਰ ਜਿਹੜਾ ਉਹ ਦੇਖ ਸਕਦੇ ਹੋ। ਤੇ ਜਿਹੜੇ ਆਹ ਲੇਬਰ ਵਾਲੇ ਤੁਸੀਂ ਦੇਖ ਸਕਦੇ ਹੋ ਥੱਲੇ ਵੀ ਉਤਰੇ ਹੋਏ ਨਦੀ ਦੇ ਵਿੱਚ, ਉਹ ਦੇਖੋ ਤੁਸੀਂ ਕਿਵੇਂ ਜਿਹੜਾ ਇਹ ਕੰਮ ਇਹਨਾਂ ਵੱਲੋਂ ਆਪ ਹੱਥੀਂ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਆਹ ਦੇਖੋ। ਇਹ ਤੁਹਾਨੂੰ ਜਿਹੜਾ ਗਰਾਊਂਡ ਲੈਵਲ ਤੇ ਬੂਟੀ ਕੱਢਣ ਦਾ ਕੰਮ ਬੜੀ ਨਦੀ ਪਟਿਆਲੇ ਵਿੱਚੋਂ ਇਹ ਦਿਖਾਇਆ ਜਾ ਰਿਹਾ ਹੈਗਾ। ਆਹ ਦੇਖੋ ਜੀ, ਕਿੰਨੀ ਕਾਫੀ ਬੂਟੀ ਇਹ ਇਕੱਠੀ ਹੋਈ ਵੀ ਹੈ ਇੱਥੇ, ਆਹ ਦੇਖ ਰਹੇ ਹੋ ਤੁਸੀਂ। ਸੋ ਇਹ ਸੀ ਪਟਿਆਲਾ ਤੋਂ ਵੱਡੀ ਨਦੀ ਤੇ ਜੋ ਤੁਹਾਨੂੰ ਦਿਖਾਇਆ ਵੀ ਬੂਟੀ ਕਿੰਨੀ ਕੁ ਹੋਈ ਪਈ ਆ। ਸੋ ਘਬਰਾਉਣ ਦੀ ਕੋਈ ਲੋੜ ਨਹੀਂ, ਹਜੇ 4 ਫੁੱਟ ਤੱਕ ਜਿਹੜਾ ਉਹ ਪਾਣੀ ਸੀਗਾ ਨਦੀ ਦੇ ਉੱਤੇ, ਤੁਹਾਨੂੰ ਪੁਲ ਦੇ ਉੱਤੇ ਦਿਖਾਇਆ ਜਿਹੜਾ ਮੈਜ਼ਰਮੈਂਟ ਲੱਗਿਆ ਹੋਇਆ। ਸੋ ਇਸ ਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਕੋਈ ਨਵੀਂ ਅਪਡੇਟ ਹੋਊਗੀ ਤਾਂ ਮੈਂ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗਾ, ਦਿਖਾਵਾਂਗਾ ਵੀ ਕੀ ਕੁਛ, ਕਿੰਨਾ ਕੁ ਪਾਣੀ ਉਹ ਵਧਿਆ ਹੈਗਾ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਰੱਬ ਰਾਖਾ।